ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਤੁਹਾਡੇ ਲਈ ਲੈ ਕੇ ਆਏ ਅੱਜ ਬਹੁਤ ਸੋਹਣੀ ਕਲੈਕਸ਼ਨ ਤੇ ਆਪਾਂ ਜ਼ਿਆਦਾ ਟਾਈਮ ਤੁਹਾਡਾ ਨਹੀਂ ਲੈਂਦੇ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਪਹਿਲਾ ਸੂਟ ਹੈਗਾ ਜੀ ਟਿਸ਼ੂ ਲਾਈਨਿੰਗ ਦੇ ਉੱਪਰ। ਦੇਖੋ ਜੀ, ਪਹਿਲਾ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਇਹ ਹੈਗਾ ਜੀ ਟਿਸ਼ੂ ਲਾਈਨਿੰਗ ਦੇ ਉੱਪਰ ਸੂਟ, ਬੜਾ ਹੀ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਤੁਸੀਂ ਚੈੱਕ ਕਰੋ। ਇਹ ਹੈਗੇ ਜੀ ਸ਼ਰਟ, ਕਿੰਨੀ ਪਿਆਰੀ ਹੈ, ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈ। ਮੈਚਿੰਗ ਵੇਖੋ ਤੁਸੀਂ, ਬਹੁਤ ਸੋਹਣੀ ਪਰਪਲ ਕਲਰ ਹੈ। ਜੋ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ ਜੀ ਚੀਜ਼, ਆਪਾਂ ਉਹੀ ਨਵੀਂ ਵੈਰਾਈਟੀ ਆਪਣੇ ਕੋਲੇ ਹਰ ਤਰ੍ਹਾਂ ਦੀ ਮਿਲਦੀ ਹੈ। ਤੁਸੀਂ ਚੈੱਕ ਕਰੋ ਪ੍ਰਿੰਟ ਤੇ ਐਸਕੇ ਬ੍ਰਾਂਡ ਹੈ ਜੀ, ਠੀਕ ਹੈ ਜੀ। ਤੇ ਇਹ ਹੈਗੀ ਜੀ ਇਹਦੇ ਨਾਲ ਸਲਵਾਰ, ਔਰਗੈਂਜੇ ਦੀ ਸਲਵਾਰ ਹੈ ਜੀ। 2.5 ਮੀਟਰ ਪੂਰਾ ਕੱਪੜਾ ਹੈ ਤੇ 2.5 ਮੀਟਰ ਹੀ ਹੈਗਾ ਜੀ ਸ਼ਰਟ ਦਾ। ਤੇ ਔਰਗੈਂਜਾ ਵੀ ਬਹੁਤ ਵਧੀਆ ਵਾਲਾ ਹੈਗਾ ਜੀ, ਬਹੁਤ ਵਧੀਆ ਸੌਫਟ, ਤੁਸੀਂ ਚੈੱਕ ਕਰੋ, ਠੀਕ ਹੈ ਜੀ। ਤੇ ਇਹ ਹੈਗਾ ਜੀ ਪਹਿਲਾ ਕਲਰ, ਪਰਪਲ ਕਲਰ, ਤੇ ਬਹੁਤ ਸੋਹਣੀ ਮੈਚਿੰਗ ਹੈ ਇਹਦੀ। ਤੇ ਕਲਰ ਤੁਸੀਂ ਚੈੱਕ ਕਰਦੇ ਜਾਓ। ਸਾਰੀਆਂ ਭੈਣਾਂ ਆਪਾਂ ਨੂੰ ਪੁੱਛਦੀਆਂ ਜੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਆ। ਆਪਾਂ ਸ੍ਰੀ ਮੁਕਤਸਰ ਸਾਹਿਬ ਤੋਂ। ਆਪਣਾ ਹੈਗਾ ਜੀ ਆਨਲਾਈਨ ਕੰਮ, ਆਪਾਂ ਘਰ ਤੋਂ ਘਰੇ ਆਪਣੀ ਬੁਟੀਕ ਹੈ, ਆਪਾਂ ਆਨਲਾਈਨ ਕੰਮ ਕਰਦੇ ਆਂਗੇ। ਤੁਸੀਂ ਵੀ ਬੇਝਿਜਕ ਹੋ ਕੇ ਆਪਾਂ ਨੂੰ ਆਰਡਰ ਕਰ ਸਕਦੇ ਹੋ। ਤੇ ਲਓ ਜੀ, ਇਹ ਹੋ ਗਿਆ ਆਪਣਾ ਪਹਿਲਾ ਕਲਰ। ਆਪਾਂ ਤੁਹਾਨੂੰ ਇਹਦੇ ਵਿੱਚ ਕਲਰ ਦਿਖਾਉਣੇ ਆ। ਲਓ ਜੀ, ਇਹਦੇ ਵਿੱਚ ਇਹ ਆ ਗਿਆ ਜੀ ਕਲਰ। ਦੇਖੋ, ਸਾਰੇ ਕਲਰ ਇੱਕ ਤੋਂ ਇੱਕ ਸੋਹਣੇ ਹੈਗੇ। ਟਿਸ਼ੂ ਲਾਈਨਿੰਗ, ਤੁਹਾਨੂੰ ਕੋਈ ਵੀ ਕਲਰ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ WhatsApp number ਤੇ ਮੈਨੂੰ ਭੇਜ ਦਿਓ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਇਹ ਸ਼ਾਈਨਿੰਗ ਵਾਲੀ ਹੈ ਜੀ, ਸਿਲਕ ਦੇ ਵਿੱਚ ਹੈਗੀ, ਉਹ ਔਰਗੈਂਜੇ ਦੇ ਵਿੱਚ ਹੈਗੀ, ਇਹ ਸਿਲਕ ਦੇ ਵਿੱਚ ਹੈ, ਠੀਕ ਹੈ ਜੀ। ਬਹੁਤ ਪਿਆਰੀ ਮੈਚਿੰਗ ਹੈ ਤੇ ਬਹੁਤ ਸੋਹਣਾ ਸੂਟ ਹੈਗਾ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਤੀਜਾ ਕਲਰ ਦਿਖਾਉਣੇ ਆ। ਕਲਰ ਸਾਰੇ ਬਹੁਤ ਸੋਹਣੇ ਹੈਗੇ। ਇਹ ਸਾਰੇ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਜੀ ਔਰਗੈਂਜਾ ਲਾਈਨਿੰਗ। ਆਹ ਦੇਖੋ ਜੀ, ਕਿੰਨਾ ਪਿਆਰਾ ਕਲਰ ਹੈਗਾ।
ਇਹ ਪਾਰਟੀ ਵੇਅਰ ਸੂਟ ਤਿਆਰ ਹੋ ਜਾਣਗੇ ਜੀ, ਜਿਵੇਂ ਵੀ ਤੁਸੀਂ ਵਰਕ ਕਰਾਉਣਾ, ਉਹ ਵਰਕ ਵੀ ਹੋ ਸਕਦਾ ਸਲਵਾਰ ਦੇ। ਤੇ ਇਹ ਹੋ ਗਈ ਜੀ ਇਹਦੀ ਸਲਵਾਰ। ਲਓ ਜੀ, ਇਹ ਮਡਾਲ ਤੇ ਹੈਗੀ ਹੈ ਜੀ ਸਲਵਾਰ। ਬਹੁਤ ਸੋਹਣਾ ਕੱਪੜਾ ਹੈਗਾ, ਬੜੀ ਸ਼ਾਈਨਿੰਗ ਹੈਗੀ, ਬੜਾ ਸੋਹਣਾ ਸੂਟ ਹੈਗਾ। ਇਹ ਮਡਾਲ ਸਿਲਕ ਹੈਗੀ। ਤੇ ਇਹ ਹੈਗੀ ਜੀ ਸ਼ਰਟ ਟਿਸ਼ੂ ਲਾਈਨਿੰਗ ਦੀ, ਤੁਸੀਂ ਫੇਰ ਤੋਂ ਚੈੱਕ ਕਰ ਸਕਦੇ ਹੋ। ਦੇਖੋ ਕਿੰਨੇ ਪਿਆਰੇ ਸੂਟ ਹੈ, ਕਿੰਨੇ ਪਿਆਰੇ ਕਲਰ ਹੈਗੇ। ਲਓ ਜੀ, ਇਹਦੇ ਵਿੱਚ ਇੱਕ ਮਹਿੰਦੀ ਕਲਰ ਆ ਗਿਆ, ਇਹ ਵੀ ਬਹੁਤ ਸੋਹਣਾ ਹੈਗਾ, ਚੈੱਕ ਕਰੋ। ਬੜਾ ਹੀ ਪਿਆਰਾ ਸੋਹਣਾ ਸੂਟ ਹੈਗਾ, ਮਹਿੰਦੀ ਕਲਰ ਹੋ ਗਈ ਜੀ। ਕਿਸੇ ਨਾਲ ਮਡਾਲ ਦੀ ਲੱਗੀ ਹੋਈ, ਕਿਸੇ ਨਾਲ ਸਿਲਕ ਦੀ ਸਲਵਾਰ ਲੱਗੀ ਹੋਈ, ਵੱਖ-ਵੱਖ ਤਰ੍ਹਾਂ ਦੇ ਲੱਗੇ। ਇਹ ਦੋ ਸੂਟਾਂ ਨਾਲ ਹੈਗੀ ਹੈ ਔਰਗੈਂਜਾ ਦੀ, ਜਿਵੇਂ ਪਰਪਲ ਨਾਲ ਹੋ ਗਈ, ਤੇ ਇਹਨਾਂ ਨਾਲ ਵੱਖਰੀਆਂ ਸਲਵਾਰਾਂ ਲੱਗੀਆਂ ਜੀ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ WhatsApp number ਤੇ ਤੁਸੀਂ ਮੈਨੂੰ ਭੇਜ ਸਕਦੇ ਹੋ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਇੱਕ ਹੋਰ ਵੈਰਾਈਟੀ ਦਿਖਾਉਣੇ ਆ। ਇਹ ਆ ਗਈ ਜੀ ਆਪਣੇ ਕੋਲੇ ਟਿਸ਼ੂ ਬਰਾਸ਼ੋ ਤੇ। ਇਹ ਹੈਗਾ ਜੀ ਟਿਸ਼ੂ ਬਰਾਸ਼ੋ, ਬਹੁਤ ਹੀ ਸੋਹਣਾ, ਬੜਾ ਹੀ ਸੌਫਟ ਹੈ, ਬੜਾ ਹੀ ਸੋਹਣਾ ਸੂਟ ਹੈ ਇਹ। ਲਓ ਜੀ, ਇਹਨਾਂ ਦੀਆਂ ਸਲਵਾਰਾਂ ਤੇ ਵੀ ਵਰਕ ਹੋ ਰਹੇ ਹੈਗੇ, ਜਿਵੇਂ ਇਹਦੇ ਨਾਲ ਆਪਾਂ ਸਲਵਾਰ ਲਾ ਕੇ ਤੇ ਇਹਦੀ ਸਲਵਾਰ ਤੇ ਵਰਕ ਕਰਾ ਕੇ ਟਿਸ਼ੂ ਰਾਸ਼ੋ ਦਾ ਸੂਟ ਬਹੁਤ ਸੋਹਣਾ ਰੈਡੀ ਹੁੰਦਾ। ਤੁਸੀਂ ਇਹਦੇ ਕਲਰ ਚੈੱਕ ਕਰੋ ਜੀ, ਬੜੇ ਪਿਆਰੇ ਤੇ ਬੜੇ ਸੋਹਣੇ ਕਲਰ ਹੈਗੇ। ਪਾਰਟੀ ਵੇਅਰ ਸੂਟ ਹੈ ਜੀ, ਲਾਈਨਿੰਗ ਲਾ ਕੇ ਸੂਟ ਨੇ ਬਹੁਤ ਸੋਹਣਾ ਰੈਡੀ ਹੋਣਾ। ਤੁਸੀਂ ਸਾਡੇ ਤੋਂ ਵੀ ਰੈਡੀ ਕਰਵਾ ਸਕਦੇ ਹੋ ਸੂਟ, ਸਾਡੇ ਤੋਂ ਬਿਨਾਂ ਸਿਲਾਈ ਕੀਤਾ ਵੀ ਸੂਟ ਤੁਸੀਂ ਲੈ ਸਕਦੇ ਹੋ। ਆਪਣੇ ਕੋਲੇ ਹੈਂਡ ਵਰਕ ਦਾ ਸੂਟ, ਹੈਂਡ ਵਰਕ ਦਾ ਕੰਮ ਹੈ ਜੀ। ਆਪਾਂ ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਸੂਟ ਹੈਂਡ ਵਰਕ ਕਰਕੇ ਦਿੰਨੇ ਆ। ਤੁਸੀਂ ਸਾਡੇ ਤੋਂ ਕੱਪੜਾ ਲੈ ਕੇ ਵੀ ਆਪਦੇ ਵਰਕ ਕਰਵਾ ਸਕਦੇ ਹੋ, ਤੁਸੀਂ ਸਾਨੂੰ ਆਪਦਾ ਕੱਪੜਾ ਭੇਜ ਕੇ ਵੀ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਹੋਲਸੇਲ ਰੇਟ ਤੇ ਆਪਾਂ ਵਰਕ ਕਰਦੇ ਆ, ਸਾਰੇ ਤਰ੍ਹਾਂ ਦੇ ਵਰਕ ਕਰਵਾ ਕੇ ਕਰਕੇ ਦਿੰਨੇ ਆ ਜੀ ਆਪਾਂ। ਲਓ ਜੀ, ਇਹਦੇ ਵਿੱਚ ਇੱਕ ਇਹ ਕਲਰ ਆ ਗਿਆ। ਕਲਰ ਕੋਈ ਵੀ ਨਹੀਂ ਛੱਡਣ ਵਾਲੇ ਹੈਗੇ, ਸਾਰੇ ਕਲਰ ਹੀ ਬਹੁਤ ਸੋਹਣੇ ਆ। ਤੇ ਆਹ ਲਓ ਜੀ, ਤੁਸੀਂ ਮੈਚਿੰਗ ਚੈੱਕ ਕਰੋ, ਬਹੁਤ ਪਿਆਰੀਆਂ ਆਈਆਂ, ਸਾਰੇ ਸੂਟ ਬੜੇ ਸੋਹਣੇ ਹੈਗੇ।
ਜਲਦੀ ਜਲਦੀ ਤੁਸੀਂ ਆਰਡਰ ਕਰ ਲੈਣਾ ਜੀ, ਫਿਰ ਇਹ ਕਈ ਵਾਰੀ ਸੂਟ ਸੇਲ ਹੋ ਜਾਂਦੇ ਆ, ਫਿਰ ਕਾਫੀ ਸਾਰੀਆਂ ਭੈਣਾਂ ਨਾਰਾਜ਼ ਹੁੰਦੀਆਂ ਵੀ ਸਾਨੂੰ ਸੂਟ ਨਹੀਂ ਦਿੱਤੇ ਗਏ। ਆਹ ਲਓ ਜੀ, ਇਹਦੇ ਨਾਲ ਸਿਲਕ ਦੀ ਸਲਵਾਰ ਹੈ ਜੀ, ਇਹਨਾਂ ਨਾਲ ਔਰਗੈਂਜੇ ਦੀ ਸਲਵਾਰ ਹੈ, ਇਹਦੇ ਨਾਲ ਵੀ ਔਰਗੈਂਜੇ ਦੀ ਸਲਵਾਰ ਹੈ। ਇਹ ਸਿਲਕ ਦੀ ਹੈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਬਾਂਧਨੀ ਦੇ ਉੱਪਰ। ਇਹ ਬਾਂਧਨੀ ਦਾ ਪ੍ਰਿੰਟ ਹੈ। ਸਾਰੀ ਵੈਰਾਈਟੀ ਆਪਾਂ ਬਹੁਤ ਸੋਹਣੀ ਲੈ ਕੇ ਆਏ ਆ। ਇਹ ਬਾਂਧਨੀ ਔਰਗੈਂਜਾ ਜੀ, ਇਹ ਵੀ ਤੁਸੀਂ ਚੈੱਕ ਕਰੋ, ਬਹੁਤ ਸੋਹਣੇ। ਇਹ ਸ਼ਰਟ ਹੈ ਤੇ ਇਹ ਹੋ ਗਈ ਜੀ ਸਲਵਾਰ ਨਾਲ। ਲਓ ਜੀ, ਠੀਕ ਹੈ ਜੀ। ਬੜੇ ਪਿਆਰੇ ਪਿਆਰੇ ਸੋਹਣੇ ਸੋਹਣੇ ਸੂਟ ਹੈਗੇ, ਬੜੇ ਸੋਹਣੇ ਕਲਰ ਹੈਗੇ, ਬਹੁਤ ਹੀ ਘੱਟ ਪ੍ਰਾਈਸ ਦੇ ਹੈ। ਆਪਣੀ ਬੁਟੀਕ ਤੋਂ ਬਹੁਤ ਘੱਟ ਪ੍ਰਾਈਸ 'ਤੇ ਸੂਟ ਮਿਲਦੇ ਆ ਜੀ। ਤੁਸੀਂ ਆਰਡਰ ਕਰਕੇ ਵੇਖੋ ਆਪਾਂ ਨੂੰ। ਲਓ ਜੀ, ਇਹਦੇ ਵਿੱਚ ਇੱਕ ਇਹ ਵਾਲਾ ਕਲਰ ਹੋ ਗਿਆ, ਇਹਦੇ ਨਾਲ ਇਹ ਸਲਵਾਰ ਹੋ ਗਈ, ਠੀਕ ਹੈ ਜੀ। ਕਰੇਪ ਦੀ ਹੋ ਗਈ ਸਲਵਾਰ ਤੇ ਇਹਦੇ ਵਿੱਚ ਆਹ ਕਲਰ ਹੋ ਗਿਆ ਜੀ ਇੱਕ। ਜੋ ਤੁਹਾਨੂੰ ਵੀਡੀਓ ਦੇ ਵਿੱਚ ਕਲਰ ਦਿਖਾਈ ਦੇ ਰਹੇ, ਇਹ ਵੀ ਕਲਰ ਸੇਮ ਹੀ ਹੈ, ਕੋਈ ਵੀ ਕਲਰ ਦਾ ਕੁਝ ਨਹੀਂ ਫਰਕ ਪੈ ਰਿਹਾ ਹੈਗਾ। ਸਾਰੇ ਕਲਰ ਬਹੁਤ ਸੋਹਣੇ ਹੈਗੇ। ਤੁਸੀਂ ਅਣਧੜਕ ਹੋ ਕੇ ਜੀ ਆਪਾਂ ਨੂੰ ਆਰਡਰ ਕਰ ਸਕਦੇ ਹੋ। ਲਓ ਜੀ, ਵੇਖੋ ਕਿੰਨਾ ਸੋਹਣਾ ਕਲਰ ਹੈ ਇਹ ਵੀ। ਇਹ ਬਾਂਧਨੀ ਦੇ ਉੱਪਰ ਪ੍ਰਿੰਟ ਬਣੇ ਹੋਏ ਹੈ ਤੇ ਇਹ ਹੋ ਗਿਆ ਜੀ ਸਲਵਾਰ। ਲਓ ਜੀ, ਤੁਸੀਂ ਚੈੱਕ ਕਰਦੇ ਜਾਓ ਦੁਬਾਰੇ ਤੋਂ। ਬੜੀ ਸੋਹਣੇ ਸੋਹਣੇ ਸੂਟ ਹੈ ਤੁਹਾਡੇ ਲਈ। ਕੁਛ ਹਟ ਕੇ ਜੇ ਆਪਾਂ ਚੀਜ਼ ਲੈ ਕੇ ਆਉਣੇ ਆ ਜੀ, ਹਰ ਵਾਰੀ ਆਪਣੀ ਜਿਹੜੀ ਕਲੈਕਸ਼ਨ ਹੁੰਦੀ ਹੈ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ। ਜਿੰਨੇ ਵੀ ਆਪਣੀ ਬੁਟੀਕ ਤੇ ਸੂਟ ਆਉਂਦੇ ਆ ਜੀ, ਹਰ ਨਵੀਂ ਜੋ ਕਿ ਟ੍ਰੈਂਡ ਦੇ ਵਿੱਚ ਚੱਲਦਾ ਕੱਪੜਾ ਆਪਾਂ ਉਹੀ ਲੈ ਕੇ ਆਉਣੇ ਆ। ਸਿਲੈਕਟਡ ਜਿਹੇ ਪੀਸ ਹੁੰਦੇ ਆ ਸਾਰੇ, ਤੇ ਤੁਸੀਂ ਬੇਧੜਕ ਹੋ ਕੇ ਤੁਸੀਂ ਅਣਪੁੱਛ ਆਪਣੇ ਬੁਟੀਕ ਤੇ ਆਰਡਰ ਕਰ ਸਕਦੇ ਹੋ। ਆਪਣਾ ਕਾਫੀ ਪੁਰਾਣਾ ਕੰਮ ਹੈ ਜੀ। ਲਓ ਜੀ, ਜਿਹੜਾ WhatsApp ਤੇ ਨੰਬਰ ਤੁਹਾਨੂੰ ਮੇਰਾ ਦਿਖਾਈ ਦਿੰਦਾ ਜੀ ਵੀਡੀਓ ਦੇ ਵਿੱਚ, ਉਹ ਮੇਰਾ WhatsApp number ਹੈਗਾ। ਤੁਸੀਂ ਮੈਨੂੰ ਉਹਦੇ ਤੇ ਮੈਸੇਜ ਕਰਕੇ ਕੁਝ ਵੀ ਸੂਟਾਂ ਦੇ ਬਾਰੇ ਤੁਸੀਂ ਪੁੱਛ ਸਕਦੇ ਹੋ, ਕੋਈ ਵੀ ਡਿਟੇਲ ਲੈਣੀ ਹੈ ਤੁਸੀਂ ਲੈ ਸਕਦੇ ਹੋ ਤੇ ਰੇਟ ਪ੍ਰਾਈਸ ਦਾ ਵੀ ਪਤਾ ਤੁਸੀਂ ਕਰ ਸਕਦੇ ਹੋਗੇ। ਨਹੀਂ ਜੀ, ਮਿਲਦੇ ਹਾਂ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਪਸੰਦ ਆਊਗੀ ਤੇ thank you ਜੀ, ਤੁਹਾਡਾ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।